ਘਰ ਵਿੱਚ ਲਿਆ ਧੀ ਨੇ ਜਨਮ, ਜਦੋਂ ਪਰਿਵਾਰ ਨੂੰ ਪਤਾ ਲੱਗਿਆ ਤਾਂ ਕਰ ਦਿੱਤਾ ਆ ਕੰਮ। ਦੋਸਤੋ, ਅਕਸਰ ਹੀ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਹੁੰਦੇ ਨੇ ਜੋ ਕਿ ਚਾਹੁੰਦੇ ਨੇ ਕਿ ਉਹਨਾਂ ਦੇ ਘਰ ਵਿੱਚ ਲੜਕਾ ਹੀ ਜਨਮ ਲਵੇ, ਪਰ ਜਦੋਂ ਧੀ ਹੁੰਦੀ ਹੈ ਤਾਂ ਸਾਰੇ ਪਰਿਵਾਰ ਵਿੱਚ ਸੋਗ ਫੈਲ ਜਾਂਦਾ ਏ। ਪਰ ਹੁਣ ਇੱਕ ਧੀ ਦੇ ਜਨਮ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇਸ ਪਰਿਵਾਰ ਵਿੱਚ ਧੀ ਨੇ ਜਨਮ ਲਿਆ ਤਾਂ ਇਸ ਪਰਿਵਾਰ ਨੇ ਮੁੰਡੇ ਤੋਂ ਵੀ ਵੱਧ ਕੇ ਆਪਣੀ ਧੀ ਦੇ ਸ਼ਗਨ ਮਨਾਏ। ਜਦੋਂ ਮਾਂ ਧੀ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲੀ ਤਾਂ ਬਿਲਕੁਲ ਨਵੀਂ ਥਾਰ ਗੱਡੀ ਨੂੰ ਸਜਾ ਕੇ ਉਸ ਵਿੱਚ ਆਪਣੀ ਨਵਜੰਮੀ ਧੀ ਨੂੰ ਪੂਰੇ ਢੋਲ ਢਮੱਕੇ ਨਾਲ ਆਪਣੇ ਘਰ ਲੈ ਕੇ ਆਂਦਾ ਅਤੇ ਧੀ ਦੇ ਸਵਾਗਤ ਲਈ ਘਰ ਵੀ ਪੂਰਾ ਫੁੱਲਾਂ ਨਾਲ ਸਜਾਇਆ ਗਿਆ ਸੀ। ਪਰਿਵਾਰ ਨੇ ਵੀ ਧੀ ਨੂੰ ਸ਼ਗਨ ਦੇ ਵਿੱਚ ਸੋਨੇ ਦੀਆਂ ਚੈਨੀਆਂ ਪਾਈਆਂ। ਸੋ ਇਸ ਪਰਿਵਾਰ ਨੇ ਆਪਣੇ ਸਾਰੇ ਰਿਸ਼ਤੇਦਾਰ ਅਤੇ ਆਂਢੀ ਗੁਆਂਢੀ ਬੁਲਾ ਕੇ ਆਪਣੀ ਧੀ ਦਾ ਪੁੱਤਾਂ ਨਾਲੋਂ ਵੱਧ ਕੇ ਸ਼ਗਨ ਮਨਾਇਆ। ਸੋ ਚਪੇੜ ਹੈ ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਜੋ ਆਪਣੀਆਂ ਧੀਆਂ ਨੂੰ ਬੋਝ ਸਮਝਦੇ ਨੇ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਅੱਗੇ ਜਾ ਕੇ ਪੁੱਤ ਦੀ ਥਾਂ ਧੀ ਹੀ ਆਪਣੇ ਮਾਪਿਓ ਨੂੰ ਬੁਢਾਪੇ ਵਿੱਚ ਸਾਂਭੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।